ਹਾਂਜੀ, ਸਤਿ ਸ਼੍ਰੀ ਅਕਾਲ ਜੀ, good morning, welcome to back. So ਅੱਜ ਆਪਾਂ ਚੱਲੇ ਆ ਗੇੜਾ ਲੈ ਕੇ। ਹੁਣ ਫਿਲਹਾਲ ਸਵਾਰੀ ਦੇ ਘਰੇ ਚੱਲੇ ਆ। ਥੋੜਾ ਜਿਹਾ ਆਪਾਂ ਲੇਟ ਹੋ ਗਏ ਕਿਉਂਕਿ ਆਪਾਂ ਸ਼ਾਪ ਦਾ ਵੀ ਕੰਮ ਦੇਖਣਾ ਹੁੰਦਾ ਸਵੇਰ ਸਵੇਰ, ਠੀਕ ਹੈ ਨਾ? ਤੇ ਹੁਣ ਆਪਾਂ ਸਵਾਰੀ ਦਾ ਫੋਨ ਆਈ ਜਾਂਦਾ, ਮੈਂ ਲੇਟ ਹੋ ਗਿਆ ਵਾਂ। 9 ਵਜੇ ਕਿਹਾ ਸੀ ਪਰ ਉਹਨਾਂ ਨੇ 8:30 ਹੀ ਫੋਨ ਕਰਤਾ ਵੀ ਆ ਜਾਣਾ ਸੀ ਤੁਸੀਂ। ਚਲੋ ਕੋਈ ਨਾ, ਆਪਾਂ ਪਹੁੰਚਦੇ ਹਾਂ, ਨੇੜੇ ਹੀ ਆ, ਸਵਾਰੀ ਚੱਕਦੇ ਹਾਂ ਤੇ ਆਪਾਂ ਫਿਰ ਚੱਲਦੇ ਹਾਂ ਅੱਜ ਟਰੈਵਲ ਕਰਨ। ਸੋ ਤੁਹਾਨੂੰ ਅੱਗੇ ਅੱਗੇ ਦੱਸਦੇ ਹਾਂ ਕਿ ਮੈਂ ਕਿੱਥੇ ਗਿਆ ਵਾਂ, ਠੀਕ ਹੈ ਨਾ ਜੀ? ਚਲੋ ਮਿਲਦੇ ਹਾਂ। ਸੋ ਆਪਾਂ ਸਵਾਰੀ ਦੇ ਘਰੇ ਪਹੁੰਚ ਗਏ ਆ ਤੇ ਆਪਾਂ ਸਵਾਰੀ ਦੀ ਕਰਦੇ ਆ ਵੇਟ। ਸਵਾਰੀ ਆਉਂਦੀ ਆ, ਫਿਰ ਆਪਾਂ ਚੱਲਦੇ ਆ। ਵੈਸੇ ਉਹ ਵੀ ਕਾਲ ਕਰਕੇ ਕਹੀ ਜਾਂਦੇ ਸੀ ਆ ਜਾ ਆ ਜਾ, ਸੋ ਹੁਣ ਆਪ ਹੀ ਲੇਟ ਨੇ, ਸਵਾਰੀ ਦੀ ਵੇਟ ਕਰ ਰਹੇ ਆ, ਫਿਰ ਆਪਾਂ ਤੁਰਦੇ ਆ ਇੱਥੋਂ ਜੀ। ਲਓ ਜੀ, ਸਵਾਰੀ ਆ ਰਹੀ ਆ ਤੇ ਹੁਣ ਆਪਾਂ ਤੁਰਨ ਲੱਗਦੇ ਆ, ਦੱਸਦੇ ਆ ਫਿਰ ਕਿੱਥੇ ਚੱਲੇ ਆ।
ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਹੰਬੜਾ, ਹੰਬੜਾ ਸ਼ਹਿਰ। ਹੰਬੜਾ ਤੋਂ ਜਾਣਾ ਆਪਾਂ ਲਾਡੋਵਾਲ। ਸੋ ਆਪਾਂ ਸਵਾਰੀ ਪਿਕ ਕਰ ਲਈ ਸੀ, ਨਾਲ ਚੱਲ।
ਲਓ ਜੀ, ਆਪਾਂ ਲੱਗਦੇ ਹੱਥ ਹੀ ਹਵਾ ਚੈੱਕ ਕਰਾ ਲਈਏ। ਮੈਂ ਕਿਹਾ ਟਾਇਰਾਂ 'ਚ, ਵੀਰ ਮੇਰੇ, ਟਾਇਰਾਂ 'ਚ, ਚਾਰੇ ਟਾਇਰਾਂ 'ਚ 35 35 ਹਵਾ ਰੱਖਿਓ ਕਿਉਂਕਿ ਗਰਮੀ ਦਾ ਟਾਈਮ ਆ, ਜ਼ਿਆਦਾ ਹਵਾ ਵੀ ਠੀਕ ਨਹੀਂ ਹੈਗੀ। ਬਾਈ ਹੁਣ ਹਵਾ ਭਰੂਗਾ, ਫਿਰ ਆਪਾਂ ਵੱਧਦੇ ਹਾਂ ਅੱਗੇ। ਲਓ ਜੀ, ਆਪਾਂ ਹਵਾ ਚੈੱਕ ਕਰਾ ਲਈਏ। ਮੈਂ ਕਿਹਾ 35 35 ਰੱਖ ਦਈਏ ਚਾਰੇ ਟਾਇਰਾਂ 'ਚ। ਆਪਾਂ ਆ ਗਏ ਆ ਆਹ ਲੋਕੇਸ਼ਨ ਤੇ। ਅੱਗੇ ਵੱਧਦੇ ਹਾਂ ਫਿਰ ਆਪਾਂ।
ਟੋਲ ਪਲਾਜ਼ੇ ਤੇ ਪਹੁੰਚ ਗਏ ਲਾਡੋਵਾਲ। ਵੱਧਦੇ ਹਾਂ ਅੱਗੇ ਅੱਗੇ। ਚਾਹ ਪੀਣ ਨੂੰ ਜੀ ਕਰਦਾ, ਪਰ ਰੁਕਾਂਗੇ ਹੁਣ ਕਿਤੇ ਵਧੀਆ ਢਾਬੇ ਤੇ ਆਪਾਂ। ਹਾਂਜੀ, ਇਹ ਹੈਗਾ ਵਾ ਸਤਲੁਜ ਦਰਿਆ। ਪੰਜਾਬ ਦੇ ਵਿੱਚ ਦਰਿਆ ਤੁਹਾਨੂੰ ਪਤਾ ਹੀ ਆ, ਇਹ ਲੁਧਿਆਣਾ ਲੰਘ ਕੇ ਜਦੋਂ ਆਪਾਂ ਜਾਂਦੇ ਹਾਂ ਜਲੰਧਰ ਕਨੀ ਨੂੰ, ਇਹ ਆਈ ਦਰਿਆ ਸਤਲੁਜ। ਇਹੀ ਭਰਦਾ ਹੁੰਦਾ ਮੀਂਹਾਂ 'ਚ। ਲਓ ਜੀ, ਆਪਾਂ ਫਗਵਾੜੇ ਪਹੁੰਚ ਗਏ ਹਾਂ। ਫਗਵਾੜੇ ਤੋਂ ਹੁਸ਼ਿਆਰਪੁਰ ਨੂੰ ਰਾਹ ਨਿਕਲਦਾ, ਆਪਾਂ ਜਾਣਾ ਵਾ ਹੁਣ ਹੁਸ਼ਿਆਰਪੁਰ। ਹੁਸ਼ਿਆਰਪੁਰ ਕਨੀ ਵੀ ਸਹੀ ਰਹਿੰਦਾ ਆ, ਰਾਹ ਵੀ ਵਧੀਆ ਵਾ, ਮਤਲਬ ਡਬਲ ਨਹੀਂ ਕਹਿ ਸਕਦੇ, ਸਿੰਗਲ ਰਾਹ ਵਾ, ਵਧੀਆ, ਮਤਲਬ ਸਹੀ ਆ, ਇੰਨੀ ਟ੍ਰੈਫਿਕ ਨਹੀਂ ਹੁੰਦੀ। ਇਹ JCB ਵਾਲਾ ਵੀਰ ਵਿਚਾਰਾ, ਇਹ ਵੀ ਔਖਾ ਸੀਗਾ, ਰਾਹ ਤੰਗ ਸੀ, ਇਹ ਵੀ ਹੌਲੀ ਹੌਲੀ ਜਾਂਦਾ ਸੀ। ਆਪਾਂ ਵੀ ਫਿਰ ਹੌਲੀ ਹੌਲੀ ਚੱਲਦੇ ਹਾਂ ਤੇ ਆਪਾਂ ਨੂੰ ਲੱਗੀ ਹੋਈ ਆ ਪਾਣੀ ਦੀ ਪਿਆਸ।
ਤੇ ਆਪਾਂ ਦੇਖਦੇ ਹਾਂ ਫਿਰ ਪਾਣੀ ਦਾ ਇੰਤਜ਼ਾਮ ਕਰਦੇ ਹਾਂ। ਤੇ ਲਓ ਜੀ, ਆਪਣੀ ਨਿਗਾਹ ਪੈ ਚੁੱਕੀ ਆ ਢਾਬੇ ਤੇ। ਹੁਣ ਆਪਾਂ ਇੱਥੋਂ ਫੜਨੀ ਆ ਪਾਣੀ ਦੀ ਬੋਤਲ, ਵੱਧਦੇ ਹਾਂ ਫਿਰ ਅੱਗੇ ਨੂੰ। ਹਾਂਜੀ, ਸਵਾਰੀ ਜੀ ਥੋੜ੍ਹੀ ਜਿਹੀ ਸੁਸਤ ਸੀ, ਪਤਾ ਨਹੀਂ ਕੋਈ ਟੈਨਸ਼ਨ ਸੀ ਤੇ ਇਹ ਚੁੱਪ ਚਪੀਤੇ ਜਿਹੇ ਹੀ ਆਏ ਆ। ਮੈਂ ਵੀ ਫਿਰ ਚੁੱਪ ਚਪੀਤਾ ਚੱਲੀ ਗਿਆ, ਮੈਂ ਕਿਹਾ ਚਲੋ ਜਿਵੇਂ ਚੱਲਦੇ ਆ ਚੱਲੀ ਚੱਲੋ, ਆਪਾਂ ਵੀ ਉਵੇਂ ਚੱਲਦੇ ਹਾਂ। ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਹੁਸ਼ਿਆਰਪੁਰ। ਹੁਸ਼ਿਆਰਪੁਰ ਆਪਣਾ ਇੱਥੋਂ ਲਾਈਟਾਂ ਕ੍ਰਾਸ ਕਰ ਜਾਣੀਆਂ ਸੀ, ਬਚ ਗਏ। ਤੇ ਆਪਾਂ ਨੂੰ ਲਾਈਟਾਂ ਦਾ ਨਹੀਂ ਪਤਾ ਲੱਗਾ, ਵੀਡੀਓ ਦੇ ਧਿਆਨ 'ਚ ਦੇਖਿਓ। ਉਹ ਦੇਖੋ ਜੀ, ਮੈਂ ਲੰਘਿਆ ਸੀ ਅੱਗੇ, ਪਰ ਮੈਂ ਬ੍ਰੇਕ ਮਾਰੇ ਫਿਰ। ਆਹ ਦੇਖੋ, ਬ੍ਰੇਕ ਮਾਰ ਕੇ ਹੌਲੀ ਹੌਲੀ ਆਪਾਂ ਕੀਤੀ ਗੱਡੀ ਪਿੱਛੇ ਨੂੰ। ਮੈਂ ਕਿਹਾ ਕਾਹਨੂੰ ਲੰਘਣਾ ਵਾ, ਔਨਲਾਈਨ ਚਲਾਨ ਨਹੀਂ ਤਾਂ ਘਰੇ ਆ ਜਾਂਦਾ। ਵੀਰ ਬਣ ਕੇ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਮੇਰਾ ਥੋੜ੍ਹਾ ਜਿਹਾ ਵੀਡੀਓ 'ਚ ਧਿਆਨ ਸੀ ਤਾਂ ਕਰਕੇ ਇੱਦਾਂ ਹੋ ਗਿਆ। ਸੋ ਆਪਾਂ ਕੀਤੀ ਫਿਰ ਵੇਟ ਤੇ ਆਪਣਾ ਅੱਗੇ ਜਾ ਕੇ ਥੋੜ੍ਹਾ ਜਿਹਾ ਆਪਣਾ ਗੱਡੀ ਦਾ ਨੁਕਸਾਨ।
ਲੋਕੀ ਵੀ ਸਾਲੇ ਬੇਵਕੂਫ ਹੀ ਨੇ, ਧਿਆਨ ਨਾਲ ਗੱਡੀਆਂ ਚਲਾ ਲੈਂਦਾ, ਨੁਕਸਾਨ ਕਰਦਾ ਅੱਜ। ਚਲੋ ਕੋਈ ਨਾ, ਨੁਕਸਾਨ ਤਾਂ ਭਰਿਆ ਜਾਊਗਾ। ਲਓ ਜੀ, ਆਪਾਂ ਮਾਰੀਆਂ ਬ੍ਰੇਕਾਂ ਸ਼ਰਮ ਦੇ ਢਾਬੇ ਤੇ। ਸੋ ਆਪਾਂ ਪੀਣ ਲੱਗਦੇ ਹਾਂ ਚਾਹ ਤੇ ਨਾਲ ਖਾਵਾਂਗੇ ਪਰੌਂਠਾ, ਫਿਰ ਵੱਧਦੇ ਹਾਂ ਅੱਗੇ ਨੂੰ ਆਪਣੀ ਲੋਕੇਸ਼ਨ ਤੇ। ਕਿਹੜੀ ਲੋਕੇਸ਼ਨ ਤੇ ਜਾਣਾ ਜੀ? ਕਹਿੰਦੇ ਕਿੱਥੇ ਪਹੁੰਚ ਗਿਆ? ਕਹਿੰਦੇ ਪਹੁੰਚ ਗਿਆ ਚਿੰਤਪੁਰਨੀ ਮਾਤਾ ਦੇ ਆਏ ਆ, ਸਵਾਰੀ ਆਈ ਆ ਚਿੰਤਪੁਰਨੀ। ਹੁਣ ਆਪਾਂ ਸਵਾਰੀ ਉਤਾਰਤੀ ਗੱਡੀ ਚੋਂ, ਸੋ ਚੱਲੀ ਆ ਮੱਥਾ ਟੇਕਣ। ਹੁਣ ਆਪਾਂ ਇੱਥੇ ਕਰਕੇ ਖੜਦੇ ਆ ਵੇਟ, ਤੇ ਇਸ ਤੋਂ ਬਾਅਦ ਵੈਸੇ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੁਣ ਕਿੱਥੇ ਜਾਣਾ ਵਾ, ਸੋ ਉਹ ਵੀ ਦੱਸਾਂਗੇ ਕਿੱਥੇ ਜਾਣਾ।
ਲਓ ਜੀ, ਰਾਹ 'ਚ ਆ ਗਿਆ ਮੀਂਹ। ਗਰਮੀ ਬਹੁਤ ਜ਼ਿਆਦਾ ਸੀਗੀ, ਵਧੀਆ ਮੀਂਹ ਪੈ ਗਿਆ। ਤੇ ਹੁਣ ਆਪਾਂ ਚੱਲੇ ਹਾਂ ਜਵਾਲਾ ਜੀ। ਪਹਿਲਾਂ ਚਿੰਤਪੁਰਨੀ ਮੱਥਾ ਟੇਕਿਆ, ਹੁਣ ਜਵਾਲਾ ਜੀ ਚੱਲੇ ਹਾਂ। ਵਧੀਆ ਮੀਂਹ ਪੈ ਗਿਆ ਵਾ, ਗਰਮੀ ਬਹੁਤ ਜ਼ਿਆਦਾ ਸੀਗੀ, ਇੱਕੋ ਦਮ ਹੀ ਮੀਂਹ ਆ ਗਿਆ, ਇੱਕੋ ਦਮ ਹੀ ਬਹੁਤ ਤੇਜ਼ ਸੀਗਾ ਮੀਂਹ। ਤੇ ਹੁਣ ਆਪਾਂ ਬਿਆਸ ਨਦੀ, ਜਿਹਨੂੰ ਬਿਆਸ ਕਹਿੰਦੇ ਨੇ, ਇਹ ਹਿਮਾਚਲ ਵਿੱਚ ਦੀ ਵੀ ਨਿਕਲਦੀ ਆ ਬਿਆਸ ਨਦੀ। ਇਹ ਮੰਨ ਲਓ ਚਿੰਤਪੁਰਨੀ ਤੋਂ ਅੱਗੇ ਤੇ ਜਵਾਲਾ ਜੀ ਦੇ ਵਿਚਾਲੇ ਆ।
ਹਾਂਜੀ, ਕਿਵੇਂ ਹੋ? ਠੀਕ ਹੋ? ਲਓ ਜੀ, ਆਪਾਂ ਪਹੁੰਚ ਗਏ ਹਾਂ ਜਵਾਲਾ ਜੀ। ਸਵਾਰੀ ਗਈ ਆ ਮੱਥਾ ਟੇਕਣ, ਆਪਾਂ ਰੋਟੀ ਖਾ ਕੇ ਤੇ ਆਪਾਂ ਬੈਠੇ ਆ ਹੁਣ ਗੱਡੀ ਦੇ ਵਿੱਚ ਆ ਗਏ। ਸੋ ਉਹਨਾਂ ਦੀ ਵੇਟ ਕਰਦੇ ਆ ਆਪਾਂ, ਫੇਰ ਨਿਕਲਦੇ ਆ ਆਪਾਂ, ਚੱਲਦੇ ਆ ਮਤਲਬ ਘਰ ਨੂੰ ਚੱਲਦੇ ਆ ਫਿਰ। ਤੇ ਅੱਜ ਦਾ ਟਰੈਵਲ ਇਹ ਸੀਗਾ, ਪਹਿਲਾਂ ਗਏ ਚਿੰਤਪੁਰਨੀ, ਫਿਰ ਗਏ ਜਵਾਲਾਮੁਖੀ, ਠੀਕ ਆ ਨਾ। ਸੋ ਇਸ ਤੋਂ ਬਾਅਦ ਹੁਣ ਆਪਾਂ ਘਰ ਨੂੰ ਹੀ ਜਾਣਾ ਆ। ਯਾਰ ਬੜੀ ਗਰਮੀ ਆ, ਵਿੱਚ ਵਿੱਚ ਰਾਹ 'ਚ ਮੀਂਹ ਪਈ ਗਿਆ, ਵਿੱਚ ਵਿੱਚ ਧੁੱਪ ਨਿਕਲੀ ਪਈ ਆ। ਇੱਥੇ ਦਾ ਮੌਸਮ ਵੈਦਰ ਇਦਾਂ ਦਾ ਹੀ ਆ। ਸੋ ਗਰਮੀ ਬਹੁਤ ਜ਼ਿਆਦਾ ਆ। ਇੱਕ ਸਵਾਰੀ ਬਹੁਤ ਉਹ ਕਰ ਰਹੀ ਆ, ਕੀ ਕਹਿੰਦੇ ਹੁੰਦੇ ਆ, ਪਰੇਸ਼ਾਨ ਕਰਦੀ ਆ। ਚਲੋ ਕੋਈ ਗੱਲ ਨਹੀਂ ਹੈ ਨਾ, ਕਰ ਲੈਣ ਦਿਓ, ਆਪਣਾ ਤਾਂ ਕੰਮ ਹੀ ਆ ਹੈਂਡਲ ਕਰਨਾ, ਕੋਈ ਗੱਲ ਨਹੀਂ। ਬਾਕੀ ਨਾ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਹਰ ਚੀਜ਼ ਜੋ ਵੀ ਤੁਹਾਨੂੰ ਲੱਗਦੀ ਆ, ਮਤਲਬ ਗਲਤੀ ਲੱਗਦੀ ਆ ਕੁਛ ਵੀ, ਜੋ ਵੀ ਚੀਜ਼ ਆ ਨਾ, ਦੱਸਦੇ ਰਿਹਾ ਕਰੋ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਸੋ ਵੱਧ ਤੋਂ ਵੱਧ ਪਿਆਰ ਦਿਓ, ਕਿਉਂਕਿ ਤੁਹਾਡੇ ਪਿਆਰ ਨਾਲ ਹੀ ਸਭ ਕੁਛ ਆ। ਸੋ ਮਿਲਦੇ ਆ ਤੁਹਾਨੂੰ ਹੁਣ ਅੱਗੇ ਅੱਗੇ। ਸੋ ਆਪਾਂ ਵਾਪਸ ਜਾ ਰਹੇ ਹਾਂ ਘਰ ਨੂੰ ਤੇ ਸੋ ਹੁਣ ਆਪਾਂ ਰੁਕੇ ਹਾਂ ਢਾਬੇ ਤੇ, ਨਿਊ ਲੱਕੀ ਰੋਮੀ ਢਾਬਾ, ਵੈਸ਼ਨੂੰ ਢਾਬਾ। ਚੈੱਕ ਕਰ ਸਕਦੇ ਹੋ ਤੁਸੀਂ, ਦੇਖੋ ਬਣੀਆਂ ਨਾ ਮੂਰਤੀਆਂ। ਲਓ ਮਸਾਂ ਡਿੱਗਿਆ ਮੰਜੇ ਤੇ ਆ ਕੇ, ਲੱਤਾਂ ਆਕੜ ਜਾਂਦੀਆਂ ਗੱਡੀ ਚਲਾਉਂਦੇ ਦੀਆਂ। ਲਓ ਚੈੱਕ ਕਰੋ। ਸਵਾਰੀ ਨੂੰ ਮੈਂ ਕਿਹਾ ਰੋਟੀ ਖਾ ਲਓ, ਜੇ ਘਰੇ ਜਾ ਕੇ ਨਹੀਂ ਬਣਾਉਣੀ ਰੋਟੀ ਤਾਂ ਇੱਥੇ ਹੀ ਛਕ ਲਓ, ਪਰ ਆਪਾਂ ਤਾਂ ਘਰੇ ਜਾ ਕੇ ਹੀ ਖਾਵਾਂਗੇ ਬੇਬੇ ਦੇ ਹੱਥ ਦੀਆਂ। ਆਪਾਂ ਬਸ ਇਕੱਲੀ ਚਾਹ ਪੀਣੀ ਆ, ਸੈਲਫ ਮਾਰਨੀ ਆ, ਸਿੱਧਾ ਘਰੇ। ਮਿਲਦੇ ਆ ਜੀ ਫਿਰ ਅੱਗੇ ਤੁਹਾਨੂੰ।